ਇੱਧਰ ਆਪਾਂ ਅੱਜ ਸੁਬਾਹ ਧਰਾਂਗੇ ਸਾਗ ਤੇ ਹੁਣ ਆਪਾਂ ਸ਼ਾਮ ਨੂੰ ਨਾ ਸਾਗ ਤੋੜਾਂਗੇ। ਇਹ ਹੈਗੀ ਪਾਲਕ, ਉਹ ਹੈਗੀ ਆ ਸਰ੍ਹੋਂ ਤੇ ਉਧਰ ਵੀ ਆ ਸਾਰੀ ਸਰ੍ਹੋਂ ਆ। ਤੇ ਆਹ ਇੱਥੇ ਆਪਣੇ ਧਨੀਆ ਬੀਜਿਆ ਆ, ਮੂਲੀਆਂ ਹੋਈ ਜਾਂਦੀਆਂ। ਇੱਧਰ ਹੋ ਗਏ ਆਪਣੇ ਮੇਥਰੇ ਤੇ ਆ ਵੀ ਮੂਲੀਆਂ, ਉਹ ਪਰਾਂ ਗਾਜਰਾਂ ਤੇ ਉਹ ਆਪਾਂ ਰੱਖ ਲਿਆ ਟੋਕਰਾ। ਤੇ ਹੁਣ ਆਪਾਂ ਤੋੜਾਂਗੇ ਸਾਗ। ਆਹ ਸਾਰਾ ਇੱਥੇ ਵਿਚਾਲੇ ਫੇਰ ਦੁਬਾਰੇ ਸਰ੍ਹੋਂ ਬੀਜੀ ਆ, ਉਹ ਵੱਡੀ ਵੱਡੀ ਹੋ ਗਈ, ਅੱਜ ਤੋੜਦੇ ਆ। ਆਹ ਆਪਣਾ ਸਾਰਾ ਗੰਦਲਾਂ ਦਾ ਸਾਗ ਤੋੜਾਂਗੇ, ਆਹ ਵਾਲਾ। ਆਹ ਪੱਟੀ ਜੀ। ਆਹ ਸਾਰਾ ਇਸ ਤਰ੍ਹਾਂ ਦੀਆਂ ਗੰਦਲਾਂ ਤੇ ਇਹ ਆਪਾਂ ਤੋੜ ਦਿੰਦੇ ਆ। ਆਹ ਵਿੱਚ ਇੱਟ ਸੱਟ ਬਾਹਲੀ ਹੋਈ ਪਈ ਆ। ਇੱਥੇ ਹੁਣ ਆਪਣੀ ਨਾ ਪਾਲਕ ਵੀ ਇੰਨੀ ਇੰਨੀ ਵੱਡੀ ਹੋ ਗਈ ਤੇ ਪਾਲਕ ਵੀ ਮੈਂ ਤੋੜਦੀ ਆ। ਘਰੇ ਕੋਈ ਹੈ ਨਹੀਂ ਗਾ ਜਿਹੜਾ ਵੀਡੀਓ ਬਣਾ ਦੇ, ਮੈਂ ਆਪਦੀ ਆਪ ਹੀ ਬਣਾਉਂਦੀ ਹਾਂ। ਆਹ ਵਾਲੀ ਆਈਂ ਆਪਾਂ ਸਾਰੀ ਤੋੜ ਲੈਣੀ ਆ ਆਹ ਪਾਲਕ। ਰਾਤ ਆਪਾਂ ਇਹ ਸਾਗ ਘਰੋਂ ਤੋੜਿਆ ਸੀ, ਤੋੜ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਚਾਰ ਪੰਜ ਵਾਰੀ ਨਾ ਇਹਨੂੰ ਪਾਣੀ ਨਾਲ ਧੋਤਾ, ਧੋ ਕੇ ਫਿਰ ਆਪਾਂ ਰੱਖ ਲਿਆ ਸੀ। ਇਹ ਸਾਰਾ ਨਾ ਵਿੱਚ ਰਲ ਗਿਆ। ਇਹ ਹੈਗੀ ਮੇਥੀ ਤੇ ਇਹ ਹੈਗੀ ਪਾਲਕ ਤੇ ਵਿੱਚ ਹੈਗਾ ਬਾਥੂ। ਤੇ ਆਪਾਂ ਥੋੜ੍ਹੇ ਜਿਹੇ ਇੰਨੇ ਕੁ ਪੱਤੇ ਮੂਲੀ ਦੇ ਪਾਏ ਆ ਤੇ ਇਹਦੇ ਨਾਲ ਨਾ ਤੇਜ਼ਾਬ ਨਹੀਂ ਬਣਦਾ ਹੈਗਾ। ਜਦੋਂ ਆਪਾਂ ਮੂਲੀ ਦੇ ਪੱਤੇ ਪਾ ਦਿੰਦੇ ਆ ਨਾ, ਤੇਜ਼ਾਬ ਨਹੀਂ ਬਣਦਾ ਹੈਗਾ। ਤੇ ਜੇ ਮੇਥੇ ਆਪਾਂ ਜਿਹੜੀ ਇੱਕ ਤਾਂ ਮੇਥੀ ਹੁੰਦੀ, ਇੱਕ ਮੇਥੇ ਹੁੰਦੇ ਆ। ਜੇ ਮੇਥੇ ਪਾਉਂਦੇ ਉਹਦੇ ਨਾਲ ਵੀ ਬਣਦਾ, ਜੇ ਤੁਸੀਂ ਮੇਥੀ ਪਾਉਂਦੇ ਆ ਨਾ ਤਾਂ ਉਹਦੇ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ। ਤੇ ਇੱਧਰ ਆਪਾਂ ਚੁੱਲ੍ਹੇ 'ਚ ਅੱਗ ਮਚਾ ਲਈ, ਕੁੱਜਾ ਰੱਖ ਲਿਆ ਬੀਕਾਨੇਰੀ, ਤੇ ਇਹ ਆਪਾਂ ਟੋਕਾ ਰੱਖ ਲਿਆ ਤੇ ਕੱਪੜਾ ਵਿਛਾ ਲਿਆ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਸਾਗ ਕੁਤਰਨ ਦੀ। ਆਪਾਂ ਇਹ ਸਾਗ ਲੈ ਲਿਆ, ਇਹਨੂੰ ਆਪਾਂ ਨਾ ਇਸ ਤਰ੍ਹਾਂ ਟੋਕੇ 'ਚ ਪਾ ਲਾਂਗੇ।
ਆਪਾਂ ਨਾ ਇਹ ਸਾਰਾ ਇਹ ਟੋਕੇ ਨਾਲ ਚੀਰ ਲਿਆ ਸਾਗ ਤੇ ਹੁਣ ਨਾ ਆਪਣਾ ਇੱਧਰ ਪਾਣੀ ਉਬਲੀ ਜਾਂਦਾ ਤੇ ਇਹਦੇ ਵਿੱਚ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਇਹ 'ਚ ਮੈਂ ਪਾਣੀ ਪਾ ਲਿਆ 1.5 ਗਲਾਸ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸਾਗ। ਦੇਖੋ ਕਿੰਨੇ ਸੋਹਣੇ ਜਾਨਵਰ ਬੋਲੀ ਜਾਂਦੇ। ਇਹਨੂੰ ਨਾਲ ਦੀ ਨਾਲ ਆਪਾਂ ਇਸ ਤਰ੍ਹਾਂ ਹਿਲਾ ਦਿਆਂਗੇ। ਹਿਲਾ ਕੇ ਫਿਰ ਆਪਾਂ ਇਹਨੂੰ ਢੱਕ ਦਿਆਂਗੇ। ਨਾਲ ਨਾਲ ਆਪਾਂ ਚੀਰੀ ਜਾਵਾਂਗੇ, ਨਾਲ ਨਾਲ ਪਾਈ ਚੱਲਾਂਗੇ। ਅੱਗੇ ਪਹਿਲਾਂ ਤਾਂ ਲੋਕ ਦਾਤ ਨਾਲ ਚੀਰਦੇ ਸੀਗੇ ਤੇ ਹੁਣ ਆਪਾਂ ਤਾਂ ਮਸ਼ੀਨ ਨਾਲ ਹੀ ਚੀਰਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਚੀਰ ਲਾਂਗੇ ਸਾਰਾ ਸਾਗ। ਇਸ ਤਰ੍ਹਾਂ ਨਾ ਆਪਾਂ ਹੁਣ ਇਹਨੂੰ ਧਰ ਦਿਆਂਗੇ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਮਿਰਚ, ਲਸਣ, ਅਦਰਕ ਸਾਰਾ ਕੁੱਟ ਕੇ ਨਾ ਹੁਣ ਮੈਂ ਉਹ ਵੀ ਇਹਦੇ ਵਿੱਚ ਪਾ ਦਿੰਦੀ ਹਾਂ। ਇੱਕ ਵਾਰੀ ਆਪਾਂ ਇਹ ਪਾ ਰੱਖਤਾ ਤੇ ਹੁਣ ਲਿਆ ਕੇ ਨਾ ਮੈਂ ਉਹ ਪਾਉਂਦੀ ਹਾਂ ਸਾਗ ਦੇ ਵਿੱਚ ਪਾਉਣ ਨੂੰ। ਤੇ ਇਹ ਦੋ ਗੰਢੀਆਂ ਆਪਾਂ ਲਸਣ ਦੀਆਂ ਵੱਡੀਆਂ ਛਿੱਲ ਲਈਆਂ, ਇਹ ਅਦਰਕ ਆ ਤੇ ਦੋ ਆਪਾਂ ਪਿਆਜ਼ ਪਾਏ ਆ। ਤੇ ਆਪਾਂ ਨਾ ਇਹਨਾਂ ਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹੀਆਂ ਚੀਜ਼ਾਂ ਪਾ ਕੇ ਇਹਨੂੰ ਦੋ ਵਾਰੀਆਂ ਦੇ ਵਿੱਚ ਪਾਇਆ ਜਾਊਗਾ। ਪਹਿਲਾਂ ਪਿਆਜ਼ ਤੇ ਲਸਣ। ਤੇ ਆਪਾਂ ਹਜੇ ਸਾਗ ਦੇ ਵਿੱਚ ਨਮਕ ਨਹੀਂ ਪਾਇਆ, 1 ਚਮਚ ਆਪਾਂ ਨਮਕ ਪਾ ਦਿਆਂਗੇ, ਤੁਸੀਂ ਟੇਸਟ ਦੇ ਮੁਤਾਬਕ ਪਾ ਸਕਦੇ ਆ। ਇਹ ਆਪਾਂ ਸਾਰੀਆਂ ਮਿਰਚਾਂ ਵਿੱਚ ਪਾਉਣੀਆਂ ਤੇ ਆਪਾਂ ਇਹਨੂੰ ਦੋ ਵਾਰੀਆਂ ਦੇ ਵਿੱਚ ਕਰਾਂਗੇ। ਇਹ ਆਪਾਂ ਪਿਆਜ਼, ਲਸਣ, ਅਦਰਕ ਨਾ ਇਹਦਾ ਆਪਾਂ ਪੇਸਟ ਇਹ ਬਣਾ ਲਿਆ ਤੇ ਦੂਜੀਆਂ ਮਿਰਚਾਂ ਵੀ ਆਪਾਂ ਨਾਲ ਹੁਣ ਗ੍ਰਾਈਂਡ ਕਰ ਲੈਂਦੇ ਆ। ਇਹ ਵੀ ਹੁਣ ਵਿੱਚ ਪਾ ਲੈਂਦੇ ਆ।
ਸਾਰਾ ਮਸਾਲਾ ਰਗੜ ਲਿਆ ਤੇ ਹੁਣ ਆਪਾਂ ਸਾਗ ਦੇ ਵਿੱਚ ਪਾ ਕੇ ਆਉਂਦੇ ਆ। ਇਹ ਆਪਣਾ ਹੁਣ ਸਾਗ ਰਿੱਝੀ ਜਾਂਦਾ, ਰਿੱਝਣ ਲੱਗ ਗਿਆ। ਤੇ ਇਹਦੇ ਵਿੱਚ ਨਾ ਹੁਣ ਆਪਾਂ ਇਹ ਸਾਰਾ ਜਿਹੜਾ ਇਹ ਮਿਰਚ, ਅਦਰਕ ਸਾਰਾ ਕੁਝ ਪਾਇਆ। ਜੇ ਆਪਣੇ ਕੋਲ ਚਿੱਬੜ ਹੈ ਨਹੀਂ, ਜੇ ਚਿੱਬੜ ਹੋਣ ਨਾ ਤੇ ਚਿੱਬੜ ਪਾ ਦਈਏ ਵਿੱਚ, ਤੇ ਚਿੱਬੜਾਂ ਨਾਲ ਤਾਂ ਹੋਰ ਵੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦਾ ਸਾਗ। ਹੁਣ ਇਹ ਬਸ ਇਦਾਂ ਹੀ ਰਿੱਝੀ ਜਾਊਗਾ ਤੇ ਫੇਰ ਹੀ ਸਾਗ ਰਿੱਝਦਾ। ਜੇ ਆਪਾਂ ਚੁੱਲ੍ਹੇ ਵਾਲਾ ਸਾਗ ਜ਼ਿਆਦਾ ਟੇਸਟੀ ਬਣਦਾ, ਗੈਸ ਵਾਲਾ ਤਾਂ ਹੌਲੀ ਹੌਲੀ ਬਸ ਫੂਕਾਂ ਜਿਹੀਆਂ ਵੱਜਦੀਆਂ ਤੇ ਬਣ ਜਾਂਦਾ। ਅੱਜ ਆਪਾਂ ਵੀ ਚੁੱਲ੍ਹਾ, ਵੈਸੇ ਤਾਂ ਮੈਂ ਵੀ ਗੈਸ ਤੇ ਹੀ ਕੰਮ ਕਰਦੀ ਹਾਂ। ਅੱਜ ਸਾਗ ਦੇ ਮਾਰਿਆਂ ਨੇ ਨਾ ਚੁੱਲ੍ਹੇ ਤੇ ਅੱਗ ਮਚਾਈ ਵੀ ਵਧੀਆ ਰਿੱਝੀ ਜਾਊਗਾ ਸਾਗ। ਹੁਣ ਆਪਾਂ ਇਹਨੂੰ ਐ ਨਾ ਮੂਧਾ ਮਾਰ ਦਿਆਂਗੇ ਤੇ ਹੌਲੀ ਹੌਲੀ ਰਿੱਝੀ ਜਾਊਗਾ। ਵਧੀਆ ਬਣ ਗਿਆ, ਘੁਲ ਗਿਆ ਵਧੀਆ ਸਾਗ। ਇਹਨੂੰ ਹੋਰ ਬਣਾਵਾਂਗੇ ਆਪਾਂ, ਇਹ ਰਿੱਝੀ ਜਾਣ ਦਿਆਂਗੇ। ਜਦੋਂ ਪੂਰੀ ਤਰ੍ਹਾਂ ਪੁੱਤ ਸਾਗ ਰਿੱਝ ਜਾਂਦਾ ਨਾ, ਤੇ ਬਸ ਥੋੜਾ ਜਿਹਾ ਘੋਟਣਾ ਪੈਂਦਾ ਆਲਣ ਪਾ ਕੇ, ਮਤਲਬ ਆਟਾ ਪਾਉਂਦੇ ਆਪਾਂ ਜਿਹਦੇ ਵਿੱਚ, ਤੇ ਆਪਾਂ ਨੂੰ ਫਿਰ ਨਾ ਇਹਦੇ ਮਧਣੀ ਨਾਲ ਹੀ ਆਪਾਂ ਘੋਟਾਂਗੇ। ਤੇ ਇੱਕ ਜਿਹੜੇ ਉਹ ਗ੍ਰਾਈਂਡਰ ਜਿਹੇ ਨਾਲ ਐ ਫੇਰ ਦਿੰਦੇ ਆ, ਤੇ ਉਹ ਓਨਾ ਸਵਾਦ ਨਹੀਂ ਬਣਦਾ ਜਿੰਨਾ ਆਪਾਂ ਮਧਣੀ ਨਾਲ ਘੋਟ ਕੇ ਬਣਾਉਂਦੇ ਆ। ਆਪਣਾ ਸਾਗ ਨਾ ਹੁਣ ਆ ਦੇਖੋ ਬਣ ਬਣ ਕੇ ਨਾ ਵਧੀਆ ਐ ਆਪਣੇ ਆਪ ਹੀ ਘੁਲ ਗਿਆ। ਹਜੇ ਤਾਂ ਆਪਾਂ ਆਲਣ ਪਾਇਆ ਹੀ ਨਹੀਂ ਹੈਗਾ ਇਹਦੇ ਵਿੱਚ। ਪਹਿਲਾਂ ਆਪਾਂ ਥੋੜਾ ਜਿਹਾ ਘੋਲ ਲੈਂਦੇ ਆ। ਹੁਣ ਨਾ ਆਪਾਂ ਇਹਦੇ ਵਿੱਚ ਤੁਸੀਂ ਵੇਸਣ ਵੀ ਪਾ ਸਕਦੇ ਆ ਤੇ ਮੱਕੀ ਦਾ ਆਟਾ ਵੀ ਪਾ ਸਕਦੇ ਆ। ਆਪਾਂ ਵੇਸਣ ਪਾਵਾਂਗੇ। ਥੋੜਾ ਹੀ ਪਾਵਾਂਗੇ ਆਲਣ, ਬਹੁਤ ਜ਼ਿਆਦਾ ਨਹੀਂ ਪਾਉਣਾ ਗਾ ਤੇ ਨਾ ਹੀ ਬਹੁਤ ਘੱਟ ਪਾਉਣਾ।
ਬਸ ਕਰ। ਆਪਣਾ ਨਾ ਹੁਣ ਸਾਗ ਬਿਲਕੁਲ ਵਧੀਆ ਬਣ ਗਿਆ, ਚੰਗੀ ਤਰ੍ਹਾਂ ਘੁਲ ਗਿਆ। ਤੇ ਹੁਣ ਨਾ ਆਪਾਂ ਇਹਨੂੰ ਬਾਅਦ ਚ ਆਪਾਂ ਇਹਨੂੰ ਤੜਕਾ ਲਾ ਦਿਆਂਗੇ। ਥੋੜਾ ਚਿਰ ਬਸ ਇਹਦੇ ਉੱਤੇ, ਹੁਣ ਆਪਣੀ ਅੱਗ ਨਹੀਂ ਮਚਾਈ ਹੈਗੀ, ਜਿਹੜਾ ਇਹਦਾ ਸੇਕ ਜਿਹਾ ਬਸ ਇਸੇ ਦੇ ਉੱਤੇ ਰਹੂਗਾ ਥੋੜੀ ਦੇਰ ਤੱਕ, ਤਾਂ ਜੋ ਇਹਦਾ ਨਾ ਜਿਹੜਾ ਆਪਾਂ ਹੁਣ ਆਪਾਂ ਇਹਦੇ ਵਿੱਚ ਇਹਦੇ ਆਲਣ ਪਾਇਆ, ਵੇਸਣ ਪਾਇਆ, ਜਾਂ ਆਪਾਂ ਕਈ ਲੋਕ ਵੇਸਣ ਪਾ ਲੈਂਦੇ ਆ, ਕਈ ਲੋਕ ਮੱਕੀ ਦਾ ਆਟਾ ਤੇ ਜਾਂ ਕਣਕ ਦਾ ਆਟਾ ਪਾਉਂਦੇ ਆ, ਤੇ ਉਹਨੂੰ ਨਾ ਸੇਕ ਲੱਗ ਜੂਗਾ ਤੇ ਫਿਰ ਆਪਾਂ ਇਹਨੂੰ ਬਸ ਤੜਕਾ ਲਾ ਲਾਂਗੇ ਤੇ ਆਪਣਾ ਸਾਗ ਤਿਆਰ ਆ। ਇੱਧਰ ਆਪਾਂ ਕੜਾਹੀ ਲੈ ਲਈ ਤੇ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਸਰੋਂ ਦਾ ਤੇਲ। ਆਪਾਂ ਸਾਗ ਨੂੰ ਲਾਉਂਦੇ ਤੜਕਾ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਨਾ ਆਪਾਂ ਥੋੜੀ ਜਿਹੀ ਹਿੰਗ ਪਾ ਦਿਆਂਗੇ। ਹੁਣ ਆਪਾਂ ਇਹ ਤੜਕਾ ਲਾਵਾਂਗੇ। ਇੱਕ ਆਪਾਂ ਦੋ ਪਿਆਜ਼ ਲਏ ਵੱਡੇ, ਲਸਣ ਆ ਤੇ ਅਦਰਕ, ਟਮਾਟਰ ਆ। ਪਹਿਲਾਂ ਆਪਾਂ ਲਸਣ ਪਾਵਾਂਗੇ, ਕਿਉਂਕਿ ਲਸਣ ਥੋੜਾ ਜਿਹਾ ਭੁੰਨਿਆ ਜਾਵੇ ਨਾ ਤਾਂ ਇਹਦੀ ਮਹਿਕ ਅਲੱਗ ਹੀ ਆਉਂਦੀ ਹੈ। ਹੁਣ ਨਾਲ ਹੀ ਆਪਾਂ ਅਦਰਕ ਪਾ ਦਿੰਦੇ ਹਾਂ। ਜਦੋਂ ਆਪਾਂ ਲਸਣ ਅਦਰਕ ਪਾਉਂਦੇ ਆ ਨਾ ਤੇ ਇਹਦਾ ਫਲੇਵਰ ਨਾ ਬਹੁਤ ਵਧੀਆ ਆ ਜਾਂਦਾ ਜਦੋਂ ਆਪਾਂ ਪਹਿਲਾਂ ਪਾਉਂਦੇ ਆ ਤਾਂ। ਹੁਣ ਆਪਾਂ ਇਹਦੇ ਨਾਲ ਟਮਾਟਰ ਪਾ ਦਿੰਦੇ ਆ। ਥੋੜਾ ਜਿਹਾ ਟਮਾਟਰਾਂ ਨੂੰ ਸੇਕ ਲਵਾ ਕੇ ਬਾਅਦ ਚ ਪਿਆਜ਼ ਪਾਵਾਂਗੇ। ਹੁਣ ਨਾ ਆਪਣੇ ਪਿਆਜ਼ ਚੰਗੀ ਤਰ੍ਹਾਂ ਇਹਦੇ ਵਿੱਚ ਆ ਗਲ ਗਏ। ਹੁਣ ਜੇ ਆਪਾਂ ਨਾਲ ਹੀ ਟਮਾਟਰ ਪਾ ਦਿੰਦੇ ਨਾ, ਫਿਰ ਇਹਨਾਂ ਨੇ ਵਿੱਚੇ ਉਵੇਂ ਹੀ ਫਾੜੀਆਂ ਜਿਹੀਆਂ ਬਣੀਆਂ ਰਹਿਣੀਆਂ ਸੀ। ਹੁਣ ਇਹ ਪੂਰੀ ਤਰ੍ਹਾਂ ਇਹ ਭੁੱਜ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਦੇ ਆ ਦੋ। ਅਸੀਂ ਨਾ ਸਾਗ ਨੂੰ ਓਨੇ ਕੁ ਨੂੰ ਤੜਕਾ ਲਾਉਂਦੇ ਹਾਂ ਜਿੰਨਾ ਕੁ ਖਾਣਾ ਹੁੰਦਾ, ਸਾਰੇ ਨੂੰ ਨਹੀਂ ਲਾਇਆ ਕਦੇ। ਉਹ ਫਿਰ ਤਾਜ਼ਾ ਜਿਹਾ ਤੜਕਾ ਲੱਗਿਆ ਸਵਾਦ ਲੱਗਦਾ। ਆਪਣਾ ਨਾ ਸਾਗ ਤੜਕਾ ਚੰਗੀ ਤਰ੍ਹਾਂ ਲੱਗ ਗਿਆ ਤੇ ਹੁਣ ਨਾ ਆਪਾਂ ਇਹਦੇ ਵਿੱਚ ਸਾਗ ਪਾ ਲਾਂਗੇ।
ਸਾਗ ਨੂੰ ਤੜਕਾ ਲਾਇਆ ਆਪਾਂ, ਲਸਣ, ਪਿਆਜ਼, ਅਦਰਕ ਤਾਂ ਪਾਉਂਦੇ ਹੀ ਪਾਉਂਦੇ ਆ, ਰਈ ਦੇ ਵਿੱਚ ਵੀ ਆਪਾਂ ਪਾਉਂਦੇ ਆ। ਜਦੋਂ ਆਪਾਂ ਇਹ ਤੜਕਾ ਲਾ ਕੇ ਖਾਂਦੇ ਆ ਤਾਂ ਫਿਰ ਤਾਂ ਜ਼ਿਆਦਾ ਟੇਸਟ ਆ ਜਾਂਦਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲੈਂਦੇ ਆ, ਸਾਰੇ ਨੂੰ ਮਿਲਾਤਾ। ਆਪਣਾ ਹੁਣ ਨਾ ਸਾਗ ਚੰਗੀ ਤਰ੍ਹਾਂ ਗਰਮ ਹੋ ਗਿਆ, ਬਿਲਕੁਲ ਰੈਡੀ ਹੋ ਗਿਆ। ਗੈਸ ਕਰ ਦਿੰਦੇ ਹਾਂ ਆਪਾਂ ਬੰਦ। ਆਪਣੀ ਥਾਲੀ ਹੋ ਗਈ ਤਿਆਰ। ਆਪਾਂ ਸਾਗ ਪਾ ਲਿਆ ਤੇ ਵਿੱਚ ਮੱਖਣ ਰੱਖ ਲਿਆ, ਨਾਲ ਦਹੀਂ ਆ, ਇਹ ਥੋੜ੍ਹਾ ਜਿਹਾ ਗੁੜ ਆ ਤੇ ਆਪਾਂ ਰੋਟੀ ਦੇ ਨਾਲ ਮਿਰਚ ਦਾ ਅਚਾਰ ਰੱਖ ਲਿਆ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।